ਸਭ ਵੀਰਾਂ, ਭੈਣਾਂ, ਭਰਾਵਾਂ, ਮਾਤਾਵਾਂ, ਬਜ਼ੁਰਗਾਂ, ਨੌਜਵਾਨਾਂ, punjab ਦੇ ਸਮੂਹ ਬਸ਼ਿੰਦਿਆਂ ਨੂੰ ਮੇਰੇ ਵੱਲੋਂ ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਉੱਨੀ ਸੌ ਸੰਤਾਲੀ ਤੋਂ ਹੁਣ ਤੱਕ ਲਗਾਤਾਰ ਬੜੇ ਜ਼ੋਰਾਂ ਸ਼ੋਰਾਂ ਨਾਲ ਇਹ ਪ੍ਰਚਾਰ ਹੁੰਦਾ ਰਹਿੰਦਾ ਹੈ ਕਿ ਸਿੱਖ ਹਿੰਦੂਆਂ ਦਾ ਹਿੱਸਾ ਹੈ। ਉਹ ਇਸ ਬਿਰਤਾਂਤ ਨੂੰ ਲਗਾਤਾਰਤਾ ਨਾਲ ਅੱਗੇ ਤੋਰਦੇ ਰਹਿੰਦੇ ਹਨ। ਕਿਉਂ ਤੋਰਦੇ ਹਨ? ਉਹ ਇਕੱਲੇ ਸਿੱਖਾਂ ਨੂੰ ਨਹੀਂ ਕਹਿੰਦੇ, ਭਾਰਤ ਵਿੱਚ ਵਸਦੇ ਹੋਏ ਹਰੇਕ ਫਿਰਕੇ ਤੇ ਉਹਨਾਂ ਦੇ ਮੁਤਾਬਕ ਜਾਤ ਨੂੰ ਉਹ ਹਿੰਦੂਆਂ ਦਾ ਹਿੱਸਾ ਮੰਨਦੇ ਆ। ਅਸਲ ਵਿੱਚ ਉਹ ਹਿੰਦੂਆਂ ਦਾ ਹਿੱਸਾ ਮੰਨਦੇ ਨਹੀਂ, ਉਹ ਸਿਰਫ ਦੱਸਦੇ ਹਨ। ਦੱਸਣ ਤੇ ਮੰਨਣ ਦੇ ਵਿੱਚ ਫਰਕ ਹੁੰਦਾ ਹੈ। ਉਹ ਦੱਸਦੇ ਕਿਉਂ ਹਨ? ਆਓ ਤੁਹਾਡੇ ਨਾਲ ਇੱਕ ਛੋਟੀ ਜਿਹੀ ਗੱਲ ਸਾਂਝੀ ਕਰਦੇ ਹਾਂ। ਆਰ ਐਸ ਐਸ ਦੇ ਚੀਫ, ਮੌਜੂਦਾ ਚੀਫ ਜਿਹੜੇ ਹੈਗੇ ਨੇ ਮੋਹਨ ਭਾਗਵਤ, ਇਹਨਾਂ ਤੋਂ ਪਹਿਲਾਂ ਜਿਹੜੇ ਆਰ ਐਸ ਐਸ ਦੇ ਸਾਬਕਾ ਚੀਫ ਸਨ ਕੇ ਐਸ ਸੁਦਰਸ਼ਨ, ਯਾਨੀ ਕੁਪਾਹਲੀ ਸੀਤਾਰਾਮ ਸੁਦਰਸ਼ਨ ਇਸ ਦਾ ਪੂਰਾ ਨਾਮ ਹੈ, ਜੋ ਦੋ ਹਜ਼ਾਰ ਤੋਂ ਦੋ ਹਜ਼ਾਰ ਨੌ ਤੱਕ ਆਰ ਐਸ ਐਸ ਦੇ ਮੁਖੀ ਰਹੇ। ਉਹ ਆਪਣੇ ਇਸ ਕਾਲ ਦੌਰਾਨ ਇੱਕ ਵਾਰ ਇੱਕ ਮੀਟਿੰਗ ਦੇ ਵਿੱਚ ਗੱਲ ਕਰ ਰਹੇ ਸਨ, ਜਿਸ ਦੀ ਵੀਡੀਓਗ੍ਰਾਫੀ ਹੋ ਰਹੀ ਸੀ। ਉਹ ਵੀਡੀਓ ਬਾਅਦ ਵਿੱਚ ਵਾਇਰਲ ਹੋਈ, ਮੇਰੇ ਤੱਕ ਵੀ ਪਹੁੰਚੀ, ਮੈਂ ਖੁਦ ਆਪਣੇ ਕੰਨਾਂ ਨਾਲ ਸੁਣਿਆ। ਉਹ ਸੁਦਰਸ਼ਨ ਜੀ ਦਾ ਕਹਿਣਾ ਸੀ, ਜੇ ਅਸੀਂ ਚਾਹੁੰਦੇ ਹਾਂ ਕਿ ਭਾਰਤ ਵਿੱਚ ਰਾਜ ਹਿੰਦੂਆਂ ਦਾ ਹੀ ਰਹੇ ਤਾਂ ਸਾਨੂੰ ਆਪਣੀ ਗਿਣਤੀ ਨੂੰ ਵਧਾ ਕੇ ਦੱਸਣਾ ਪਵੇਗਾ। ਨੰਬਰ ਦੋ ਨੁਕਤਾ, ਉਹਨਾਂ ਨੇ ਕਿਹਾ ਜੇ ਅਸੀਂ ਚਾਹੁੰਦੇ ਹਾਂ ਕਿ ਸਾਡੇ ਹੱਥ ਹੀ ਇਹ ਰਾਜ ਰਹੇ ਤਾਂ ਇਸ ਰਾਜ ਨੂੰ ਬਰਕਰਾਰ ਰੱਖਣ ਲਈ ਸਾਰੇ ਭਾਰਤ ਦੇ ਲੋਕਾਂ ਨੂੰ ਗਰੀਬ ਕਰਨਾ ਹੋਵੇਗਾ, ਤਾਂ ਕਿ ਸਾਡੇ ਖਿਲਾਫ ਕੋਈ ਮੂਵਮੈਂਟ ਕਰਨ ਜੋਗਾ ਨਾ ਰਹੇ। ਇਹਨਾਂ ਦੋਹਾਂ ਨੁਕਤਿਆਂ ਦੇ ਵਿੱਚ ਸਾਰੇ ਹੀ ਅੱਜ ਦੇ ਭਾਰਤ ਦੇ ਹਾਲਾਤ ਲੁਕੇ ਹੋਏ ਹਨ। ਕਿਸਾਨਾਂ ਦੇ ਹੱਕ ਖੋਹਣੇ ਵੀ ਇਸੇ ਹੀ ਕੜੀ ਦਾ ਹਿੱਸਾ ਹੈ। ਪੰਜਾਬੋਂ ਬਾਹਰ ਬਾਹਰਲੀਆਂ ਸਟੇਟਾਂ ਦੇ ਵਿੱਚ ਦਲਿਤਾਂ ਦੇ ਪੜ੍ਹੇ ਲਿਖੇ ਬੰਦਿਆਂ ਨੂੰ ਮਾਰ ਤੱਕ ਦੇਣਾ, ਕਤਲ ਕਰ ਦੇਣ ਤੱਕ ਦੀਆਂ ਖਬਰਾਂ ਵਾਇਰਲ ਹੁੰਦੀਆਂ ਰਹਿੰਦੀਆਂ ਹਨ, ਉਹ ਵੀ ਇਸੇ ਕੜੀ ਦਾ ਹਿੱਸਾ ਹਨ। ਭਾਰਤ ਵਾਲਿਆਂ ਨੂੰ ਪਤਾ ਹੈ ਕਿ punjab ਇੱਕ ਅਮੀਰ ਸੂਬਾ ਹੈ, ਉਹ ਇਸ ਨੂੰ ਗਰੀਬ ਕਰਨ ਦੀ ਕੋਸ਼ਿਸ਼ ਵਿੱਚ ਹਨ। ਉਹਨਾਂ ਦਾ ਸਭ ਤੋਂ ਵੱਡਾ ਤੇ ਮੁੱਖ ਏਜੰਡਾ ਹੈ ਕਿ ਇੱਥੋਂ ਦੇ ਬਣਾਏ ਹੋਏ ਦਲਿਤਾਂ ਨੂੰ ਦਲਿਤ ਹੀ ਰੱਖਿਆ ਜਾਏ, ਉਹਨਾਂ ਨੂੰ ਭਾਰਤੀ ਭਗਤ ਹੋਣ ਦਾ ਸਰਟੀਫਿਕੇਟ ਦਿੱਤਾ ਜਾਏ। ਇਸ ਸਰਟੀਫਿਕੇਸ਼ਨ ਨੂੰ ਕਾਇਮ ਰੱਖਣ ਵਾਸਤੇ ਅੰਬੇਦਕਰ ਦਾ ਮੋਢਾ ਵਰਤਿਆ, ਜਿਸ ਅੰਬੇਦਕਰ ਸਾਹਿਬ ਨੇ punjab ਦੇ ਦਲਿਤਾਂ ਨੂੰ ਰਜਿਸਟਰਡ ਭਿਖਾਰੀ ਹੋਣ ਦਾ ਦਰਜਾ ਦਵਾਇਆ, ਰਜਿਸਟਰਡ ਸ਼ੂਦਰ ਹੋਣ ਦਾ ਦਰਜਾ ਦਵਾਇਆ, ਰਜਿਸਟਰਡ ਨੀਚ ਹੋਣ ਦਾ ਦਰਜਾ ਦਵਾਇਆ, ਜਿਸ ਦਾ ਅਜੋਕਾ ਤੇ ਮਾਡਰਨ ਨਾਮ ਹੈ ਦਲਿਤ। ਜੇ ਭਾਰਤ ਦੇ ਲੋਕਾਂ ਨੂੰ ਸੁਦਰਸ਼ਨ ਜੀ ਦੇ ਮੁਤਾਬਕ ਸਾਰੇ ਲੋਕਾਂ ਨੂੰ ਗਰੀਬ ਕਰਨਾ ਹੈ ਤਾਂ ਲੋਕਾਂ ਦਾ ਦਲਿਤ ਰਹਿਣਾ ਜ਼ਰੂਰੀ ਹੈ। ਜੇ ਸੁਦਰਸ਼ਨ ਜੀ ਦੇ ਨੁਕਤੇ ਮੁਤਾਬਕ ਹਿੰਦੂਆਂ ਦੀ ਗਿਣਤੀ ਵੱਧ ਦੱਸਣੀ ਹੈ ਤਾਂ ਦਲਿਤਾਂ ਨੂੰ ਵੀ ਹਿੰਦੂਆਂ ਦਾ ਹਿੱਸਾ ਦੱਸਣਾ ਉਸੇ ਨੀਤੀ ਦਾ ਹਿੱਸਾ ਹੈ। ਸ਼ੁਰੂਆਤ ਦਿਨਾਂ ਵਿੱਚ ਮੇ- ਮੇਰੀ ਗੱਲ ਇਹ ਸਮਝ ਵਿੱਚ ਨਹੀਂ ਆਈ ਸੀ ਕਿ ਪੰਨੂ ਸਾਹਿਬ ਅੰਬੇਦਕਰ ਦੁਆਲੇ ਕਿਉਂ ਹੋ ਗਏ।
ਪਰ ਗੁਰੂ ਸਾਹਿਬ ਅੱਗੇ ਅਰਦਾਸ ਕੀਤੀ, ਬੇਨਤੀ ਕੀਤੀ, ਤਾਂ ਸਤਿਗੁਰਾਂ ਨੇ ਸਹਿਜੇ ਹੀ ਮੈਨੂੰ ਸਮਝਾ ਦਿੱਤਾ ਹੈ ਵੀ ਇਸ ਦੇ ਪਿੱਛੇ ਬਹੁਤ ਵੱਡਾ ਕਾਰਨ ਹੈ। ਇਸ ਮੁੱਦੇ ਉੱਤੇ ਗੱਲ ਕਰਨ ਦੀ ਜ਼ਰੂਰਤ ਸੀ, ਪੰਨੂ ਸਾਹਿਬ ਨੇ ਤਾਂ ਹੀ ਕੀਤੀ ਹੈ। ਇਸ ਵਿਸ਼ੇ ਦੇ ਨਾਲ ਹੀ ਅੱਜ ਦੀਆਂ ਸਮੱਸਿਆਵਾਂ ਦਾ ਘੇਰਾ ਵੱਡਾ ਹੋਇਆ ਤੇ ਜੁੜਿਆ ਹੋਇਆ ਹੈ। ਇਸ ਮਸਲੇ ਨੂੰ ਹੱਲ ਕਰ ਦੇਣ ਨਾਲ ਬਹੁਤ ਸਾਰੇ ਮਸਲੇ ਸਹਿਜੇ ਹੱਲ ਹੋ ਜਾਣਗੇ। ਮੈਂ ਸਿੱਖ ਵੀਰਾਂ ਨੂੰ ਵੀ ਇਹ ਸੰਬੋਧਨ ਹੋ ਕੇ ਦੱਸਣਾ ਚਾਹੁੰਦਾ ਕਿ ਗੱਲ ਨੂੰ ਥੋੜ੍ਹਾ ਜਿਹਾ ਧਿਆਨ ਨਾਲ ਸੁਣਿਓ ਤੇ ਜੇ ਕੋਈ ਦਲਿਤ ਵੀਰ ਸੁਣਦਾ ਤਾਂ ਉਹ ਵੀ ਧਿਆਨ ਨਾਲ ਸੁਣੇ। ਹੁਣ ਦਲਿਤ ਅਤੇ ਸਿੱਖ ਵਿੱਚ ਇੱਕ ਨਿਖੇੜਾ ਕਰਨਾ ਬੜਾ ਜ਼ਰੂਰੀ ਹੈ, ਜਿਨ੍ਹਾਂ ਨੂੰ ਅਸੀਂ ਸਿੱਖ ਵੀ ਸਮਝਦੇ ਸੀ। ਮੈਨੂੰ ਅੱਜ ਪਤਾ ਲੱਗਾ ਕਿ ਵੱਡੇ ਵੱਡੇ ਚੋਲੇ ਪਾ ਕੇ ਗੁਰਸਿੱਖ ਸੱਜਣ ਦੇ ਬਾਵਜੂਦ ਵੀ ਉਹ ਆਪਣੇ ਆਪ ਨੂੰ ਅੰਬੇਦਕਰ ਨਾਲ ਜੁੜੇ ਹੋਏ ਕਿਉਂ ਦੱਸਦੇ ਹਨ। ਇਸ ਦਾ ਸਪਸ਼ਟ ਅਰਥ ਹੈ ਕਿ ਸਿੱਖੀ ਉਹਨਾਂ ਦੇ ਅੰਦਰ ਅਜੇ ਪ੍ਰਵੇਸ਼ ਨਹੀਂ ਕੀਤੀ। ਕਿਉਂ ਨਹੀਂ ਕੀਤੀ? ਇਹ ਸਾਰਾ ਹੀ ਭਾਰਤੀ ਪ੍ਰਚਾਰ ਦਾ ਕਾਰਨ ਹੈ, ਭਾਰਤੀ ਪ੍ਰਚਾਰ ਦੇ ਏਜੰਡਿਆਂ ਦਾ ਅਸਰ ਹੈ। ਔਰ ਉਹ ਭਾਰਤੀ ਪ੍ਰਚਾਰ ਕਿੰਨਾ ਕੁ ਪ੍ਰਚੰਡ ਤੇ ਪ੍ਰਬਲ ਹੋਵੇਗਾ ਕਿ ਅੰਮ੍ਰਿਤ ਵੀ ਉਹਨਾਂ ਲੋਕਾਂ ਦੀ, ਉਹਨਾਂ ਬੰਦਿਆਂ ਦੀ ਮਾਨਸਿਕਤਾ ਨੂੰ ਬਦਲ ਨਹੀਂ ਸਕਿਆ। ਇਸੇ ਲਈ ਗੁਰੂ ਸਾਹਿਬ ਨੇ ਪੰਨੂ ਸਾਹਿਬ ਕੋਲੋਂ ਅੰਬੇਦਕਰ ਵਾਲੀ ਗੱਲ ਨੂੰ ਬਾਹਰ ਕਢਵਾਇਆ। ਆਪਾਂ ਇਸ ਮਸਲੇ ਦੀ ਤਹਿ ਵਿੱਚ ਜਾਣ ਦਾ ਯਤਨ ਕਰਾਂਗੇ। ਇਸ ਸਾਰੀ ਵਿਚਾਰ ਚਰਚਾ ਨੂੰ ਅਖੀਰ ਤੱਕ ਸੁਣਿਓ, ਕਾਹਲੇ ਨਾ ਪਿਓ ਕਿ ਛੇਤੀ ਛੇਤੀ ਬੰਦ ਕਰਕੇ ਤੇ ਕੁਝ ਹੋਰ ਸੁਣਨ ਲੱਗ ਜਾਈਏ। ਜਿਹੜੀ ਗੱਲ ਇੱਥੇ ਮੇਰੇ ਰਾਹੀਂ ਸਤਿਗੁਰਾਂ ਨੇ ਕਹਾਉਣੀ ਆ, ਉਹ ਕਿਸੇ ਹੋਰ ਨੇ ਨਹੀਂ ਕਹਿਣੀ, ਤੇ ਜਿਹੜੀ ਕਿਸੇ ਹੋਰ ਨੇ ਕਹਿਣੀ ਆ, ਉਹ ਮੇਰੇ ਮੂੰਹੋਂ ਨਹੀਂ ਕਹਾਉਣੀ। ਇਸ ਕਰਕੇ ਜਿਸ ਨੂੰ ਵੀ ਸੁਣੋ, ਹੋਰ ਵੀ ਕੋਈ ਵੀਡੀਓ ਸੁਣੋ ਤਾਂ ਸਾਰੀ ਸੁਣਿਆ ਕਰੋ ਤੇ ਬੜੇ ਧਿਆਨ ਨਾਲ ਸੁਣਿਆ ਕਰੋ ਤਾਂ ਕਿ ਉਹ ਸਾਡੇ ਚੇਤਿਆਂ ਦੇ ਵਿੱਚ ਵਸ ਜਾਵੇ। ਪਹਿਲੀ ਗੱਲ ਕਿ ਅੰਬੇਦਕਰ ਦੀ ਇੱਕ ਅਸਲੀ ਵੀਡੀਓ ਢਾਈ ਮਿੰਟ ਦੀ ਮੇਰੇ ਪਾਸ ਸਤਿਗੁਰਾਂ ਨੇ ਕਿਰਪਾ ਕਰਕੇ ਪਹੁੰਚਾ ਦਿੱਤੀ। ਲੋੜ ਪਈ ਜੇ ਤੁਸੀਂ ਟਿੱਪਣੀਆਂ ਰਾਹੀਂ ਕਹੋਗੇ ਤਾਂ ਉਹ ਕਿਸੇ ਦਿਨ ਮੈਂ ਆਪ ਜੀ ਦੇ ਸਨਮੁਖ ਕਰ ਦਿਆਂਗਾ। ਅੰਬੇਦਕਰ ਸਾਹਿਬ ਕਿੰਨੇ ਕੁ ਪੜ੍ਹੇ ਲਿਖੇ ਹਨ, ਕਿੰਨੇ ਕੁ ਸਲੀਕੇ ਨਾਲ ਗੱਲਬਾਤ ਕਰਨ ਵਾਲੇ ਹਨ, ਉਹ ਤੁਸੀਂ ਵੀਡੀਓ ਸੁਣ ਕੇ ਉਹਨਾਂ ਦੇ ਸਰੀਰਕ ਲੈਂਗੁਏਜ, ਬਾਡੀ ਲੈਂਗੁਏਜ ਤੋਂ ਤੁਹਾਨੂੰ ਪਤਾ ਲੱਗ ਜਾਣਾ ਹੈ। ਜਿਨ੍ਹਾਂ ਨੂੰ ਭਾਰਤ ਨੇ ਦਲਿਤਾਂ ਦੇ ਮਨ ਦੇ ਵਿੱਚ ਇੱਕ ਪੈਗੰਬਰੀ ਹਸਤੀ ਦੇ ਰੂਪ ਵਿੱਚ ਸਿਰਜਿਆ ਹੋਇਆ, ਬਾਬਾ ਸਾਹਿਬ ਭੀਮ ਰਾਓ ਅੰਬੇਦਕਰ। ਅੰਬੇਦਕਰ ਸਾਹਿਬ ਸ਼ਾਇਦ ਬੀ ਬੀ ਸੀ ਨੂੰ ਕੋਈ ਇੰਟਰਵਿਊ ਦੇ ਰਹੇ ਸਨ ਉੱਨੀ ਸੌ ਇਕਵੰਜਾ ਦੇ ਵਿੱਚ, ਉਹ ਢਾਈ ਮਿੰਟ ਦੀ ਕਲਿੱਪ ਮੇਰੇ ਪਾਸ ਹੈ। ਉਸ ਵਿੱਚ ਜਾਤੀ ਪ੍ਰਥਾ ਸੰਬੰਧਿਤ ਤੇ ਹੋਰ ਕੁਝ ਨਿੱਕੇ ਨਿੱਕੇ ਮਸਲੇ ਹਨ, ਜਦੋਂ ਸਮਾਂ ਆਊ ਮੈਂ ਦੱਸਾਂਗਾ ਉਹ ਕੀ ਬੋਲਦੇ ਹਨ। ਸਾਡਾ ਫਰਜ਼ ਹੈ, ਮੇਰਾ ਮਕਸਦ ਹੈ ਕਿ ਪੰਜਾਬ ਦੇ ਦਲਿਤ ਭਾਈਚਾਰੇ ਨੂੰ ਇਸ ਮਾਨਸਿਕ ਚੁੰਗਲ ਦੇ ਵਿੱਚੋਂ ਆਜ਼ਾਦ ਕਰਾਉਣਾ, ਬਾਹਰ ਕੱਢਣਾ। ਜੇ ਅਸੀਂ ਇਹਨਾਂ ਨੂੰ ਬਾਹਰ ਨਹੀਂ ਕੱਢਾਂਗੇ ਤਾਂ ਫਿਰ ਕੌਣ ਕੱਢੇਗਾ? ਗੁਰੂ ਗੋਬਿੰਦ ਸਿੰਘ ਸਾਹਿਬ ਸਾਡੀ ਹੀ ਡਿਊਟੀ ਲਾ ਕੇ ਗਏ ਹਨ। ਜਿਸ ਨੂੰ ਬਾਬਾ ਸਾਹਿਬ ਦਾ ਖਿਤਾਬ ਦਿੱਤਾ ਹੈ, ਉਹ ਤਾਂ ਜਾਤੀ ਪਾਤੀ ਨੂੰ ਰਜਿਸਟਰਡ ਕਰਕੇ ਗਿਆ ਹੈ। ਉਹ ਤਾਂ ਵਿਪਰਾਂ ਅੱਗੇ ਗੋਡੇ ਟੇਕ ਗਿਆ, ਸਰੈਂਡਰਿੰਗ ਕਰ ਗਿਆ, ਉਹਨਾਂ ਦੇ ਪੈਰਾਂ ਵਿੱਚ ਡਿੱਗ ਗਿਆ। ਪਰ ਪੰਜਾਬ ਦੀ ਧਰਤੀ ਤੋਂ ਫਿਰ ਉੱਠੀ ਆਖਰ ਸਦਾ ਤੌਹੀਦ ਕੀ punjab ਸੇ।
ਹਿੰਦ ਕੋ ਇੱਕ ਮਰਦੇ ਕਾਮਲ ਨੇ ਜਗਾਇਆ ਖਾਬ ਸੇ। ਉਹ ਮਰਦੇ ਕਾਮਲ ਹਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ। ਸਾਰੇ ਹਿੰਦ ਨੂੰ ਜਗਾਉਣ ਦਾ ਮਕਸਦ ਇਹ ਸੀ ਜੋ ਵਿਪਰ ਦੇ ਪੈਰਾਂ ਹੇਠ ਸ਼ੂਦਰ ਬਣ ਕੇ ਲਤਾੜੇ ਹੋਏ ਹਨ, ਵਰਨ ਵੰਡ ਦੀ ਮਾਰ ਝੱਲਦੇ ਸਦੀਆਂ ਤੋਂ ਲਤਾੜੇ ਹੋਏ ਹਨ, ਉਹਨਾਂ ਨੂੰ ਜਗਾਇਆ। ਇੱਕ ਬਹੁਤ ਵੱਡਾ ਬ੍ਰਹਮੰਡੀ ਹੋਕਾ ਦਿੰਦਿਆਂ ਸਤਿਗੁਰਾਂ ਨੇ ਕਿਹਾ, ਸ੍ਰੀ ਰਾਗ ਦੀ ਬਾਣੀ ਦੇ ਵਿੱਚ ਕਿਹਾ, ਨੀਚਾਂ ਅੰਦਰ ਨੀਚ ਜਾਤ, ਨੀਚੀ ਹੂੰ ਅਤ ਨੀਚ, ਨਾਨਕ ਤਿਨ ਕੇ ਸੰਗ ਸਾਥ, ਵੱਡਿਆਂ ਸੋ ਕਿਆ ਰੀਸ, ਜਿੱਥੈ ਨੀਚ ਸਮਾਲੀਅਨ ਤਿੱਥੈ ਨਦਰ ਤੇਰੀ ਬਖਸ਼ੀਸ਼। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਹਨ ਜਿਹੜੇ ਨੀਚਾਂ ਤੋਂ ਵੀ ਨੀਚ ਨੇ, ਨੀਵਿਆਂ ਤੋਂ ਵੀ ਨੀਵੇਂ ਨੇ, ਗੁਰੂ ਨਾਨਕ ਸਾਹਿਬ ਉਹਨਾਂ ਦੇ ਨਾਲ ਖੜ੍ਹਾ ਹੈ। ਸਤਿਗੁਰ ਕਹਿੰਦੇ ਅਸੀਂ ਵੱਡਿਆਂ ਦੀ ਰੀਸ ਨਹੀਂ ਕਰਦੇ, ਅਸੀਂ ਉਹਨਾਂ ਕੋਲ ਕੀ ਲੈਣਾ ਹੈ। ਫਿਰ ਸਤਿਗੁਰੂ ਅਖੀਰ ਵਿੱਚ ਕਿੱਡੀ ਵੱਡੀ ਬਖਸ਼ਿਸ਼ ਕਰਦੇ ਹਨ, ਕਹਿੰਦੇ ਜਿੱਥੇ ਨੀਚ ਹਨ ਉੱਥੇ ਹੇ ਪਰਮੇਸ਼ਰ ਤੇਰੀ ਕਿਰਪਾ ਹੈ। ਪਰ ਇਸ ਕਿਰਪਾ ਦੀ ਗਵਾਹੀ ਤੇ ਜਾਮਨੀ ਸਿਰਫ ਗੁਰੂ ਨਾਨਕ ਸਾਹਿਬ ਕੋਲ ਹੈ। ਉਹ ਇਹਨਾਂ ਸਤਰਾਂ ਤੋਂ ਪਹਿਲਾਂ ਪਿਛਲੀ ਇੱਕ ਸਤਰ ਦੇ ਵਿੱਚ ਜੋ ਕਹਿੰਦੇ ਹਨ ਉਹ ਵੀ ਧਿਆਨ ਦਿਓ ਦਲਿਤ ਭਰਾਵੋ, ਵੀ ਸੁਣੋ। ਸਤਿਗੁਰ ਕਹਿੰਦੇ ਹਨ, ਸਾਚਾ ਸਾਹਿਬ ਏਕ ਤੂੰ, ਹੋਰ ਜੀਆਂ ਕੇਤੇ ਲੋਅ। ਤੇ ਤੁਸੀਂ ਸਾਹਿਬ ਅੰਬੇਦਕਰ ਨੂੰ ਹੀ ਬਣਾ ਛੱਡਿਆ ਬਾਬਾ ਸਾਹਿਬ। ਸਤਿਗੁਰੂ ਕਹਿੰਦੇ ਨੇ ਸਾਹਿਬ ਤਾਂ ਇੱਕੋ ਹੀ ਹੈ, ਉਹ ਸਾਹਿਬ ਹੈ ਸਾਚਾ ਸਾਹਿਬ। ਇਹ ਵਧੀਆ ਹੋ ਗਿਆ ਸਤਿਗੁਰਾਂ ਨੇ ਨਾਲ ਸਾਚਾ ਲਾਇਆ, ਕਿਉਂਕਿ ਉਹਨਾਂ ਨੂੰ ਪਤਾ ਸੀ ਝੂਠੇ ਸਾਹਿਬ ਵੀ ਆਉਣੇ ਹੈ। ਹੋਰ ਜੀਆਂ ਕੇਤੇ ਲੋਅ ਭਾਵ ਕਿ ਉਸਨੇ ਹੀ ਸਾਰੀ ਸ੍ਰਿਸ਼ਟੀ ਦੇ ਵਿੱਚ ਜਿੱਥੇ ਜਿੱਥੇ ਵੀ ਮਨੁੱਖ ਲੋਕ ਪੈਦਾ ਹੋਏ ਹਨ ਉਸੇ ਦੇ ਹੀ ਪੈਦਾ ਕੀਤੇ ਹੋਏ ਹਨ, ਉਹੀ ਸਭ ਦਾ ਮਾਲਕ ਹੈ। ਜਿਹੜੀ ਗਵਾਹੀ ਗੁਰੂ ਨਾਨਕ ਸਾਹਿਬ ਨੇ ਦਿੱਤੀ ਹੈ ਕਿ ਨਾਨਕ ਤਿਨ ਕੈ ਸੰਗ ਸਾਥ, ਇਹ ਤਾਂ ਬਾਬਾ ਰਵਿਦਾਸ ਜੀ ਵੀ ਨਹੀਂ ਏਡੀ ਵੱਡੀ ਗਵਾਹੀ ਦੇ ਕੇ ਗਏ। ਹਾਲਾਂਕਿ ਬਾਬਾ ਰਵਿਦਾਸ ਜੀ ਦੇ ਉੱਤੇ ਸਾਡੀ ਉਂਗਲ ਨਹੀਂ ਉੱਠ ਸਕਦੀ, ਸਾਡੇ ਲਈ ਉਹ ਉਹ ਵੀ ਗੁਰੂ ਨਾਨਕ ਸਾਹਿਬ ਦਾ ਹੀ ਸਰੂਪ ਹਨ। ਪਰ ਦਲਿਤ ਭਾਈਚਾਰੇ ਦੇ ਦਿਮਾਗ ਵਿੱਚ ਵੜਿਆ ਹੋਇਆ ਕੀੜਾ, ਜਿਸ ਨੂੰ ਭਾਰਤੀ ਨਿਜ਼ਾਮ ਖੁਰਾਕ ਦਿੰਦਾ ਹੈ, ਅਸੀਂ ਉਸ ਦੀ ਭਾਰਤੀ ਖੁਰਾਕ ਬੰਦ ਕਰਕੇ ਗੁਰੂ ਨਾਨਕ ਸਾਹਿਬ ਵੱਲੋਂ ਦਿੱਤੀ ਹੋਈ ਗਵਾਹੀ ਦੀ ਬਖਸ਼ਿਸ਼ ਵਾਲੀ ਖੁਰਾਕ ਦੇਣੀ ਹੈ, ਤਾਂ ਕਿ ਉਹ ਮਾਨਸਿਕ ਮੰਡਲ ਵਿੱਚ ਗੁਲਾਮੀ ਦਾ ਕੀੜਾ ਬਾਹਰ ਨਿਕਲ ਸਕੇ, ਮਰ ਸਕੇ, ਖਤਮ ਹੋ ਸਕੇ। ਸੁਦਰਸ਼ਨ ਜੀ ਵਾਲੇ ਦੋ ਨੁਕਤੇ ਮੈਂ ਫਿਰ ਆਪ ਜੀ ਦੇ ਸਾਹਮਣੇ ਕਰਦੇ ਹਾਂ, ਕਿਉਂਕਿ ਸਾਡਾ ਚੇਤਾ ਬੜਾ ਥੋੜ੍ਹਾ ਹੁੰਦਾ ਹੈ। ਕੇ ਐਸ ਸੁਦਰਸ਼ਨ ਕਹਿੰਦਾ ਜੇ ਭਾਰਤ ਦੇ ਹਿੰਦੂਆਂ ਨੇ ਰਾਜ ਕਰਨਾ ਤਾਂ ਆਪਣੀ ਗਿਣਤੀ ਵਧਾ ਕੇ ਦੱਸੋ, ਜੇ ਹਿੰਦੂਆਂ ਨੇ ਭਾਰਤ 'ਤੇ ਰਾਜ ਕਰਨਾ ਤਾਂ ਸਾਰੇ ਭਾਰਤ ਨੂੰ ਗਰੀਬ ਕਰ ਦਿਓ। ਹੁਣ ਇਹ ਫੈਸਲਾ ਦਲਿਤ ਭਾਈਚਾਰਾ ਕਰੇ ਕਿ ਕੀ ਤੁਸੀਂ ਗੁਲਾਮੀ ਦੀ ਜਿੱਲਤ ਤੇ ਗਰੀਬੀ ਦੀ ਜਿੱਲਤ ਵਿੱਚ ਜੇ ਹੋਰ ਸਦੀਆਂ ਰਹਿਣ ਦਾ ਕੋਈ ਤੁਹਾਡਾ ਮਨ ਹੈ? ਉਹ ਭਲਿਓ, ਤੁਸਾਂ ਆਪਣੇ ਸਿਰ ਦੇ ਉੱਤੇ ਦਸਤਾਰ ਤਾਂ ਕੀ ਬੰਨ੍ਹਣੀ ਸੀ, ਤੁਸਾਂ ਬਾਬਾ ਰਵਿਦਾਸ ਜੀ ਦੇ ਸਿਰ ਤੋਂ ਵੀ ਦਸਤਾਰ ਲਾਹ ਕੇ ਉਹਨਾਂ ਦੇ ਵਾਲ ਖਿਲਾਰ ਕੇ ਤੇ ਸਿਰ 'ਚ ਟਿੱਕਾ ਲਾ ਤਾ। ਭਾਰਤੀ ਏਜੰਸੀਆਂ ਵੱਲੋਂ ਹੀ ਉਹਨਾਂ ਦੀ ਫੋਟੋ ਦਾ ਮੇਕਅਪ ਕੀਤਾ ਜਾਂਦਾ ਹੈ। ਧਿਆਨ ਨਾਲ ਦੇਖਿਓ ਬਾਬਾ ਰਵਿਦਾਸ ਜੀ ਦੇ ਵਾਲ ਕਿਉਂ ਖਿਲਾਰੇ ਨੇ।
ਫਿਰ ਬਾਬਾ ਰਵਿਦਾਸ ਜੀ ਦੇ ਮੱਥੇ 'ਚ ਟਿੱਕਾ ਕਿਉਂ ਲਾਇਆ? ਕੀ ਉਹ ਟਿੱਕਾ ਲਾਉਂਦੇ ਸੀ? ਸਾਡੇ ਚੇਤਿਆਂ ਵਿੱਚ ਰਹੇ ਜਿਸ ਵਿਅਕਤੀ ਦੇ ਸਿਰ ਦੇ ਉੱਤੇ ਦਸਤਾਰ ਨਹੀਂ, ਉਸ ਦੀ ਲਿਖੀ ਹੋਈ ਕੋਈ ਵੀ ਲਿਖਤ ਗੁਰਬਾਣੀ ਦੇ ਰੂਪ ਵਿੱਚ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਨਹੀਂ ਹੋ ਸਕਦੀ ਸੀ। ਜੋ ਗੁਰਬਾਣੀ ਦੇ ਸ਼ਬਦਾਂ ਵਿੱਚ ਲਿਖਿਆ, ਉਹ ਲਿਖਣ ਵਾਲੇ ਦਾ ਆਪਣਾ ਜੀਵਨ ਉਸ ਤਰ੍ਹਾਂ ਦਾ ਹੋਣਾ ਚਾਹੀਦਾ ਸੀ, ਇਸੇ ਲਈ ਉਹ ਗੁਰਬਾਣੀਆਂ ਦਰਜ ਹੋਈਆਂ ਭਗਤਾਂ ਦੀਆਂ। ਪੀਲੂ ਵੀ ਕਹਿੰਦੇ ਮਿਰਜ਼ਾ ਸਾਹਿਬਾ ਲੈ ਕੇ ਆਇਆ ਸੀ, ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਦਰਜ ਕਰ ਲਓ। ਬੁੱਲ੍ਹੇ ਸ਼ਾਹ ਨੇ ਵੀ ਕਹਿੰਦੇ ਪਹੁੰਚ ਕੀਤੀ ਸੀ, ਦਰਜ ਕਰ ਲਓ। ਪਰ ਗੁਰੂ ਸਾਹਿਬ ਨੇ, ਗੁਰੂ ਅਰਜਨ ਪ੍ਰਤੱਖ ਹਰ ਪਰਮੇਸ਼ਰ, ਪ੍ਰਤੱਖ ਪਰਮੇਸ਼ਰ ਹੈ ਗੁਰੂ ਹਰ ਸਤਿਗੁਰੂ ਗੁਰੂ ਅਰਜਨ ਸਾਹਿਬ ਮਹਾਰਾਜ, ਉਹਨਾਂ ਨੇ ਉਹਨਾਂ ਦੀ ਗੁਰਬਾਣੀ ਪੜ੍ਹੀ ਤੇ ਉਹਨਾਂ ਦੇ ਚਿਹਰਿਆਂ ਨੂੰ ਤੱਕਿਆ ਤਾਂ ਉਹਨਾਂ ਦੱਸ ਦਿੱਤਾ ਕਿ ਜੋ ਤੁਸੀਂ ਲਿਖ ਰਹੇ ਹੋ ਤੁਹਾਡੇ ਅਸਲ ਜੀਵਨ ਵਿੱਚ ਉਹ ਚੀਜ਼ ਹੈ ਨਹੀਂ, ਇਸ ਕਰਕੇ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਨਹੀਂ ਹੋ ਸਕਦੀ। ਉਸ ਸਮੇਂ ਦੇ ਵਿੱਚ ਕੋਈ ਵਿਅਕਤੀ ਵੀ ਸਿਰ ਦੇ ਵਾਲ ਨਹੀਂ ਕਟਾਉਂਦਾ ਸੀ, ਸਿਰ ਖੁੱਲ੍ਹੇ ਨਹੀਂ ਛੱਡਦਾ ਸੀ। ਜੀਸਸ ਦੇ ਵੀ ਲੋਕਾਂ ਨੇ ਵਾਲ ਖੁੱਲ੍ਹੇ ਛੱਡੇ ਹੋਏ ਨੇ। ਕਾਹਦੇ ਲਈ ਛੱਡੇ ਨੇ? ਕਿਉਂਕਿ ਇਹਨਾਂ ਨੇ ਆਪਣੇ ਨਹੀਂ ਢੱਕਣੇ, ਇਸ ਕਰਕੇ ਉਹਦੇ ਵੀ ਖੋਲ੍ਹ ਦਿੱਤੇ। ਢੱਕਣੇ ਤਾਂ ਦੂਰ ਦੀ ਗੱਲ, ਰੱਖਣੇ ਨਹੀਂ, ਕੈਂਚੀ ਫਿਰਵਾਉਣੀ ਹੈ। ਗੁਰਬਾਣੀ ਦੇ ਵਿੱਚ ਫਰਮਾਨ ਹੈ ਨਾ ਕਿ ਮਾਥੇ ਤਿਲਕ ਹੱਥ ਮਾਲਾ ਬਾਨਾ, ਲੋਗਨ ਰਾਮ ਖਲੋਨਾ ਜਾਣਾ, ਕਿ ਜਿੱਦਾਂ ਦੇ ਅਸੀਂ ਆ ਪਰਮਾਤਮਾ ਨੂੰ ਵੀ ਉੱਦਾਂ ਦੇ ਹੀ ਬਣਾ ਲਓ। ਦਲਿਤ ਭਾਈਚਾਰਿਓ, ਸਾਡੇ ਭੈਣ ਭਰਾਓ, ਤੁਸੀਂ ਘੱਟੋ ਘੱਟ ਜੇ ਆਪ ਗੁਰੂ ਸਾਹਿਬ ਵਰਗੇ ਨਹੀਂ ਬਣ ਸਕਦੇ ਨਾ, ਭਗਤ ਰਵਿਦਾਸ ਜੀ ਵਰਗੇ ਨਹੀਂ ਬਣ ਸਕਦੇ, ਤਾਂ ਘੱਟੋ ਘੱਟ ਉਹਨਾਂ ਨੂੰ ਤਾਂ ਆਪਣੇ ਵਰਗਾ ਬਣਾ ਕੇ ਦੱਸੋ ਵੀ ਉਹ ਵੀ ਇੱਦਾਂ ਦੇ ਸੀ। ਕੁਝ ਦਿਨ ਪਹਿਲਾਂ ਇਟਲੀ ਦੇ ਵਿੱਚ ਇੱਕ ਨਗਰ ਕੀਰਤਨ ਦੇ ਰੂਪ ਵਿੱਚ ਇਹਨਾਂ ਨੇ ਵੀ ਕੱਢਿਆ ਇਸ ਭਾਈਚਾਰੇ ਨੇ, ਤੇ ਉਹਨਾਂ ਨੇ ਇੱਕ ਗੱਡੀ ਦੇ ਉੱਤੇ ਛੱਤ ਦੇ ਉੱਤੇ ਅੰਬੇਦਕਰ ਦੀ ਫੋਟੋ ਲਾਈ ਵਰਗਾਕਾਰ, ਚਾਰੇ ਚਫੇ ਚਾਰ ਚਫੇਰੇ ਚਾਰੇ ਪਾਸੇ ਉਸ ਦੇ ਫੋਟੋ ਦਾ ਮੂੰਹ। ਉਸ ਤੋਂ ਅਗਲੀ ਗੱਡੀ ਦੇ ਉੱਤੇ ਭਗਤ ਰਵਿਦਾਸ ਜੀ ਦੀ ਫੋਟੋ ਲਾਈ ਹੋਈ ਸੀ, ਉਹੀ ਵਾਲ ਖੁੱਲ੍ਹਿਆਂ ਵਾਲੀ ਤੇ ਮੱਥੇ ਵਿੱਚ ਟਿੱਕਾ ਲੱਗਾ ਹੋਇਆ ਤਿਲਕ, ਤੇ ਉੱਤੇ ਉਹਦੇ ਛਤਰ ਚਲਾਇਆ ਹੋਇਆ। ਇੱਕ ਵੀ ਸਤਰ ਉਹਨਾਂ ਦੀ ਗੁਰਬਾਣੀ ਦੇ ਵਿੱਚੋਂ ਮੈਨੂੰ ਕੱਢ ਕੇ, ਮੈਂ ਦਲਿਤ ਭਾਈਚਾਰੇ ਨੂੰ ਚੈਲੰਜ ਕਰਦਾ ਖੁੱਲ੍ਹੇਆਮ, ਸਾਡੇ ਭੈਣ ਭਰਾਓ, ਮੈਂ ਤੁਹਾਨੂੰ ਚਾਹੁੰਦਾ ਤੁਹਾਡੇ ਦਿਮਾਗ ਦੇ ਵਿੱਚ ਜਿਹੜਾ ਕੂੜ ਭਰਿਆ ਹੋਇਆ ਹੈ ਕਿਸੇ ਤਰੀਕੇ ਬਾਹਰ ਨਿਕਲ ਜੇ, ਮੈਂ ਤੁਹਾਡੇ ਭਲੇ ਹਿੱਤੇ ਕਹਿ ਰਿਹਾ। ਉਹਨਾਂ ਦੀ ਗੁਰਬਾਣੀ ਦਾ ਕੋਈ ਇੱਕ ਸ਼ਬਦ ਜਿੱਥੇ ਤਿਲਕ ਦੀ ਗੱਲ ਹੋਵੇ, ਉਹ ਤਾਂ ਬ੍ਰਾਹਮਣਵਾਦ ਨੂੰ ਖੁਦ ਬਾਣੀ ਦੇ ਵਿੱਚ ਭੰਡਦੇ ਹਨ। ਭਗਤ ਰਵਿਦਾਸ ਜੀ ਨੂੰ ਤਾਂ ਹੁਣ ਆਪਣੇ ਆਪ ਨੂੰ ਵੀ ਚਮਾਰ ਅਖਵਾਉਣ ਦੇ ਵਿੱਚ ਕੋਈ ਦਿੱਕਤ ਨਹੀਂ ਹੈ। ਉਹ ਤਾਂ ਨਗਾਰੇ ਦੀ ਚੋਟ ਤੇ ਕਹਿ ਗਏ ਹਨ, ਕਹਿ ਰਵਿਦਾਸ ਖਲਾਸ ਚਮਾਰਾ, ਜੋ ਹਮ ਸ਼ਹਿਰੀ ਸੋ ਮੀਤ ਹਮਾਰਾ। ਉਹ ਕਹਿ ਰਹੇ ਨੇ ਰਵਿਦਾਸ ਜੀ ਹੁਣ ਚਮਾਰ ਰਹੇ ਹੀ ਨਹੀਂ, ਚਮਾਰੇ ਇਸ ਚਮਾਰ ਵਰਗੀਆਂ ਜਾਤ ਪ੍ਰਥਾ ਤੋਂ ਮੁਕਤ ਹੋ ਗਏ ਹਨ, ਖਲਾਸ ਹੋ ਗਏ ਹਨ। ਬਾਬਾ ਰਵਿਦਾਸ ਜੀ, ਭਗਤ ਰਵਿਦਾਸ ਜੀ ਉੱਚੇ ਮੰਡਲਾਂ ਦੇ ਵਿੱਚ ਪਹੁੰਚ ਚੁੱਕੇ ਹਨ, ਗਿਆਨ ਦੇ ਉੱਚ ਮੰਡਲਾਂ ਦੇ ਵਿੱਚ ਜਾ ਚੁੱਕੇ ਹਨ। ਚਮਾਰ ਸ਼ਬਦ ਉਸ ਉੱਚ ਮੰਡਲ ਤੱਕ ਪਹੁੰਚਦਾ ਹੀ ਨਹੀਂ, ਦਲਿਤ ਜਾਂ ਸ਼ੂਦਰ ਜਾਂ ਨੀਚ ਸ਼ਬਦ ਉੱਥੋਂ ਤੱਕ ਪਹੁੰਚਦਾ ਹੀ ਨਹੀਂ। ਇਸ ਕਰਕੇ ਉਹਨਾਂ ਨੂੰ ਕੋਈ ਦਿੱਕਤ ਹੀ ਕੋਈ ਨਹੀਂ, ਕਿਉਂਕਿ ਉਹਨਾਂ ਦਾ ਜਿਹੜਾ ਆਧਾਰ ਹੈ ਉਹ ਨਾਮ ਹੈ। ਹੁਣ ਬਿਪਰਵਾਦ ਦੇ ਡਰਾਮੇ ਦੇ ਵਿੱਚ ਸ਼ਾਮਲ ਹੋ ਕੇ, ਉਸ ਦੀਆਂ ਸਾਜ਼ਿਸ਼ਾਂ ਦੇ ਵਿੱਚ ਸ਼ਾਮਲ ਹੋ ਕੇ ਤੁਸੀਂ ਪਤਾ ਕੀ ਪਾਪ ਕਰ ਰਹੇ ਹੋ? ਤੁਸੀਂ ਆਪਣੇ ਆਪ ਨੂੰ ਚਮਾਰ ਨਹੀਂ ਅਖਵਾਉਣਾ ਚਾਹੁੰਦੇ, ਤੁਸੀਂ ਆਪਣੇ ਆਪ ਨੂੰ ਰਵਿਦਾਸੀਏ ਕਹਾਉਣ ਲੱਗ ਪਏ ਹੋ।
ਤੁਸਾਂ ਬਾਬਾ ਰਵਿਦਾਸ ਜੀ ਨੂੰ ਉੱਚੇ ਮੰਡਲ ਤੋਂ ਥੱਲੇ ਖਿੱਚ ਕੇ ਆਪਣੇ ਬਰਾਬਰ ਲਿਆਣ ਕੇ ਖੜ੍ਹਾ ਕਰ ਲਿਆ। ਕੀ ਕੋਈ ਸਿੱਖ ਵਾਲ ਕਟਾ ਕੇ, ਦਾੜ੍ਹੀ ਕਟਾ ਕੇ ਅੰਮ੍ਰਿਤ ਛਕ ਸਕਦਾ? ਜੇ ਉਹ ਗਲ ਦੇ ਵਿੱਚ ਦਾੜ੍ਹੀ ਕੱਟੀ ਜਾਂ ਵਾਲ, ਸਿਰ ਦੇ ਵਾਲ ਕੱਟਿਆਂ ਤੇ ਗਲ ਵਿੱਚ ਕਿਰਪਾਨ ਪਾਏਗਾ ਤਾਂ ਸਾਡੇ ਜਿਹੜੀ ਨਿਹੰਗ ਫੌਜ ਹੈ ਜਾਂ khalsa ਫੌਜ ਹੈ, ਉਹਦੀ ਛਿਤਰੌਲ ਕਰੇਗੀ। ਪਰ ਭਾਈ ਤੁਹਾਨੂੰ ਹੁਣ ਕੌਣ ਪੁੱਛੇ, ਤੁਹਾਡੇ ਪਿੱਛੇ ਅੰਬੇਦਕਰ ਦਾ ਸਰਟੀਫਿਕੇਟ ਜੜਿਆ ਹੋਇਆ। ਤੁਸੀਂ ਕਹਿ ਰਹੇ ਹੋ ਕਿ ਸਾਨੂੰ ਅੰਬੇਦਕਰ ਜੀ ਨੇ ਹੱਕ ਦਵਾਏ, ਘੱਟੋ ਘੱਟ ਮੈਨੂੰ ਟਿੱਪਣੀਆਂ ਵਿੱਚ ਦੱਸ ਦਿਓ ਕਿਹੜਾ ਹੱਕ ਦਵਾਤਾ ਤੁਹਾਨੂੰ, ਸਾਨੂੰ ਵੀ ਤਾਂ ਪਤਾ ਲੱਗੇ ਉਹ ਕਿਹੜਾ ਹੱਕ ਹੈ। ਤੁਸੀਂ ਨੌਕਰੀ 'ਤੇ ਲੱਗਣਾ ਹੈ ਤਾਂ ਪੜ੍ਹਾਈ ਕਰਕੇ ਨੌਕਰੀ 'ਤੇ ਲੱਗੋਗੇ, ਅਤੇ ਪੜ੍ਹਾਈ ਕਰਕੇ ਜਦ ਤੁਸੀਂ ਇੰਟਰਵਿਊ ਦਿੰਦੇ ਹੋ ਉਸ ਤੋਂ ਪਹਿਲਾਂ ਤੁਸੀਂ ਜਾਤ ਵਾਲੇ ਖਾਨੇ 'ਚ ਟਿੱਕ ਮਾਰਦੇ ਹੋ ਕਿ ਮੈਂ ਮੇਰੀ ਆਹ ਜਾਤ ਹੈ। ਮੈਂ ਉਦਾਹਰਣ ਦੇ ਸਕਦਾ, ਬਹੁਤ ਸਾਰੇ ਕਿਸਾਨ ਹਨ, ਵੱਡੀ ਗਿਣਤੀ ਵਿੱਚ ਹਨ, ਜਿਨ੍ਹਾਂ ਕੋਲ ਇੱਕ ਦੋ ਕਿੱਲੇ ਹੀ ਜ਼ਮੀਨ ਹੈ, ਪਰ ਉਹ ਆਪਣੇ ਆਪ ਨੂੰ ਕਿਸਾਨ ਹੀ ਅਖਵਾਉਂਦੇ ਹਨ। ਕਿਸੇ ਸਰਕਾਰੀ ਬੁਰਕੀ ਜਾਂ ਸਰਕਾਰੀ ਨੌਕਰੀ ਦੀ ਭੀਖ ਵਾਸਤੇ ਆਪਣੇ ਆਪ ਨੂੰ ਦਲਿਤ ਸ਼ੂਦਰ ਦਾ ਖਾਨਾ ਨੂੰ ਟਿੱਕ ਮਾਰਕ ਨਹੀਂ ਕਰਦੇ। ਕਹਿੰਦੇ ਅਸੀਂ ਥੋੜ੍ਹੀ ਖਾ ਲਵਾਂਗੇ ਪਰ ਰਵਾਂਗੇ ਗੁਰੂ ਦੇ ਸਿੱਖ। ਤੁਹਾਡੇ ਵਿੱਚ ਬਹੁਤ ਐਸੇ ਪਰਿਵਾਰ ਹਨ ਜੋ ਵੱਡੀਆਂ ਪੋਸਟਾਂ 'ਤੇ ਲੱਗੇ ਹਨ, ਵੱਡੇ ਅਹੁਦਿਆਂ 'ਤੇ ਹਨ, ਵੱਡੇ ਅਫਸਰ ਹਨ, ਇਹਦੇ ਬਾਵਜੂਦ ਵੀ ਜਾਤ ਨਹੀਂ ਤੁਸੀਂ ਛੱਡੀ। ਕਸੂਰਵਾਰ ਕੌਣ ਹੈ? ਪੰਨੂ, ਅੰਬੇਦਕਰ ਕਿ ਗੁਰੂ ਨਾਨਕ ਸਾਹਿਬ? ਤਿੰਨਾਂ 'ਚੋਂ ਕੌਣ ਕਸੂਰਵਾਰ ਹੈ? ਪੰਨੂ ਵੀ ਤੁਹਾਡਾ ਭਲਾ ਕਰਨਾ ਚਾਹੁੰਦਾ ਹੈ, ਗੁਰੂ ਨਾਨਕ ਸਾਹਿਬ ਨੇ ਤਾਂ ਭਲਾ ਕੀਤਾ ਹੈ, ਜਿਹਦੇ ਵੱਲ ਤੁਹਾਡਾ ਧਿਆਨ ਹੀ ਨਹੀਂ ਜਾਣ ਦਿੱਤਾ ਭਾਰਤੀ ਸਰਕਾਰ ਨੇ। ਜੇ ਗੁਰੂ ਅਰਜਨ ਸਾਹਿਬ ਯਤਨ ਨਾ ਕਰਦੇ, ਕੋਸ਼ਿਸ਼ ਨਾ ਕਰਦੇ, ਤੇ ਰਵਿਦਾਸ ਜੀ ਦੀ ਬਾਣੀ ਤੁਹਾਡੇ ਤੱਕ ਕੌਣ ਪਹੁੰਚਾਉਂਦਾ, ਕੌਣ ਲੈ ਕੇ ਆਉਂਦਾ ਇਹ ਬਾਣੀ? ਇਹ ਗੁਰਬਾਣੀ ਨੂੰ ਲੈ ਕੇ ਗੁਰੂ ਨਾਨਕ ਪਾਤਸ਼ਾਹ ਹੀ ਪੰਜਵੇਂ ਸਰੂਪ ਗੁਰੂ ਅਰਜਨ ਸਾਹਿਬ ਦੇ ਰੂਪ ਦੇ ਵਿੱਚ ਇਸ ਨੂੰ ਹਾਸਲ ਕਰ ਪਾਏ ਹਨ। ਉਹਨਾਂ ਨੇ ਹੀ ਇਸ ਬਾਣੀ ਦੀ ਸਥਾਪਤੀ ਕੀਤੀ ਹੈ। ਪਰ ਤੁਹਾਡੇ ਦਿਮਾਗ ਦਾ ਪੁਰਜਾ ਢਿੱਲਾ ਕਿ ਤੁਸੀਂ ਉਸ ਬਾਣੀ ਨੂੰ ਵਿੱਚੋਂ ਬਾਹਰ ਕੱਢ ਕੇ ਤੇ ਵੱਖਰੀ ਲਿਖ ਕੇ ਤੇ ਗੁਰਦੁਆਰੇ ਦੀ ਥਾਂ 'ਤੇ ਭਵਨ ਬਣਾ ਕੇ ਬਹਿ ਗਏ। ਤੁਹਾਨੂੰ ਸਤਿਗੁਰਾਂ ਨੇ ਸਰਦਾਰੀਆਂ ਬਖਸ਼ੀਆਂ, ਪਰ ਤੁਸੀਂ ਬਦੋ ਬਦੀ ਗੁਲਾਮੀ ਦੇ ਜੂੜੇ 'ਚ ਸਿਰ ਫਸਾਉਣ ਨੂੰ ਕਾਹਲੇ ਪਏ ਜੇ ਵੀ ਛੇਤੀ ਦੇ ਵਿੱਚ ਫਸਾ ਦਈਏ। ਭੈਣੋ, ਭਰਾਵੋ, ਵੀਰੋ, ਗੁੱਸਾ ਨਾ ਕਰੋ, ਤੁਸੀਂ ਸਾਡੇ ਆਪਣੇ ਹੋ। ਜੇ ਗੁਰੂ ਨਾਨਕ ਸਾਹਿਬ ਤੁਹਾਡੇ ਨਾਲ ਖੜ੍ਹੇ ਨੇ ਤੇ ਗੁਰੂ ਗੋਬਿੰਦ ਸਿੰਘ ਸਾਹਿਬ ਵੀ ਤੁਹਾਡੇ ਨਾਲ ਖੜ੍ਹੇ ਨੇ। ਅੰਮ੍ਰਿਤ ਉਹਨਾਂ ਨੇ ਕਿਹਨਾਂ ਨੂੰ ਦਿੱਤਾ ਸੀ? ਚਮਕੌਰ ਦੀ ਗੜ੍ਹੀ ਨੂੰ ਛੱਡਦੇ ਸਮੇਂ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਆਪਣੀ ਕਲਗੀ ਲਾਹ ਕੇ ਕਿਹਦੇ ਸਿਰ 'ਤੇ ਲਾਈ ਸੀ? ਕੀ ਉੱਥੇ ਜੱਟ ਭਰਾ ਹੈ ਨਹੀਂ ਸਨ ਉਦੋਂ? ਉਹਨਾਂ ਨੇ ਸੰਗਤ ਸਿੰਘ ਦੇ ਸਿਰ ਦੇ ਉੱਤੇ ਕਲਗੀ ਸਜਾਈ ਸੀ, ਜੋ ਜਿਹਨੂੰ ਅਸੀਂ ਕਹਿ ਦਿੰਦੇ ਹਾਂ ਕਿ ਛੋਟੀਆਂ ਜਾਤਾਂ ਨਾਲ ਸੰਬੰਧ ਰੱਖਦਾ ਸੀ, ਪਰ ਉਹ ਤਾਂ ਬਾਬਾ ਰਵਿਦਾਸ ਜੀ ਵਾਂਗ ਉੱਚੇ ਮੰਡਲਾਂ ਵਿੱਚ ਪਹੁੰਚ ਚੁੱਕੇ ਸਨ ਨਾ। ਉਹ ਗੁਰੂ ਨਾਨਕ ਸਾਹਿਬ ਨੇ ਇਕੱਲਾ ਕਿਹਾ ਹੀ ਨਹੀਂ ਗਾ ਗੱਲੀਂ ਬਾਤੀਂ ਕਿ ਗੁਰੂ ਨਾਨਕ ਸਾਹਿਬ ਤੁਹਾਡੇ ਨਾਲ ਖੜ੍ਹਾ ਹੈ। ਗੁਰੂ ਨਾਨਕ ਸਾਹਿਬ ਦਸਵੇਂ ਜਾਮੇ ਦੇ ਵਿੱਚ ਦਸਮ ਪਿਤਾ ਦੇ ਨਾਮ ਹੇਠ ਉਹ ਛਤਰ ਤੁਹਾਡੇ ਦੇ ਉੱਤੇ ਝੁਲਾਉਂਦਾ ਵੀ ਹੈ। ਉਹਨੇ ਤਾਂ ਹੀ ਆਪਣੀ ਕਲਗੀ ਲਾਹ ਕੇ ਤੁਹਾਡੇ ਬਾਬਾ ਸੰਗਤ ਸਿੰਘ ਦੇ ਸਿਰ 'ਤੇ ਦੱਸੀ ਸੀ। ਬਾਬਾ ਸੰਗਤ ਸਿੰਘ ਦਾ ਇਤਿਹਾਸ ਪੜ੍ਹੋ ਕੌਣ ਸੀ। ਤੁਸੀਂ ਬਾਬਾ ਸੰਗਤ ਸਿੰਘ ਨੂੰ ਭੁੱਲ ਕੇ ਤੇ ਅੰਬੇਦਕਰ ਨੂੰ ਜਾ ਫੜਿਆ। ਮੈਂ ਮੰਨਦਾ ਇਸ ਗੱਲ ਨੂੰ ਕਿ ਪ੍ਰਚਾਰ ਦਾ ਬੜਾ ਅਸਰ ਹੁੰਦਾ ਹੈ, ਤੁਹਾਡੇ ਤੱਕ ਨਹੀਂ ਗੱਲ ਇਹ ਪਹੁੰਚੀ, ਪਰ ਮੈਂ ਹੁਣ ਕੋਸ਼ਿਸ਼ ਕਰ ਰਿਹਾ ਕਿ ਤੁਹਾਡੇ ਤੱਕ ਪਹੁੰਚੇ ਇਹ ਗੱਲ, ਤੁਹਾਡੇ ਖਾਨੇ ਵਿੱਚ ਪੈ ਜਾਏ। ਮੇਰੇ ਗੱਲ ਕਹਿਣ ਦੇ ਢੰਗ ਤੇ ਸ਼ਬਦਾਂ ਵੱਲ ਨਾ ਜਾਇਓ ਮੇਰੇ ਵੀਰੋ। ਜਦੋਂ ਕਿਸੇ ਦਾ ਇਲਾਜ ਕਰਨਾ ਹੋਵੇ ਟੀਕਾ ਲਾਉਣਾ ਪੈਂਦਾ ਹੈ ਤੇ ਟੀਕੇ ਦੀ ਪੀੜ ਤਾਂ ਥੋੜ੍ਹੀ ਬਹੁਤੀ ਹੁੰਦੀ ਹੈ। ਤੁਸੀਂ ਟੀਕੇ ਦੀ ਪੀੜ ਨੂੰ ਹਾਈਲਾਈਟ ਕਰੀ ਚਲੋ ਕਿ ਮੇਰੇ ਸੂਈ ਖੁਭਾਤੀ, ਪਰ ਇਹ ਨਹੀਂ ਦੱਸਿਆ ਕਿ ਉਹਦੇ ਵਿੱਚ ਦਵਾਈ ਵੀ ਦਿੱਤੀ ਸੀ ਵੀ ਤੁਸੀਂ ਠੀਕ ਹੋ ਜਾਓ। ਬ੍ਰਾਹਮਣ ਭਾਰਤ ਉੱਤੇ ਰਾਜ ਕਰਨ ਵਾਸਤੇ ਆਪਣੀ ਗਿਣਤੀ ਵਧਾਉਣ ਲਈ ਤੁਹਾਨੂੰ ਆਪਣੇ ਨਾਲ ਜੋੜੀ ਬੈਠਾ ਹੈ, ਨਾ ਕਿ ਤੁਹਾਡੇ ਭਲੇ ਵਾਸਤੇ।
ਆ ਪਿਛਲੇ ਦਿਨਾਂ ਵਿੱਚ ਤੁਹਾਡੇ ਭਾਈਚਾਰੇ ਦੇ ਵਿੱਚੋਂ ਹੀ ਰਾਸ਼ਟਰਪਤੀ ਤੱਕ ਦਾ ਅਹੁਦਾ ਛੋਟਾ ਤਾਂ ਨਹੀਂ ਹੁੰਦਾ ਨਾ, ਫੌਜ ਦਾ ਮੁਖੀ ਮੰਨਿਆ ਜਾਂਦਾ ਭਾਰਤ ਦੇ ਵਿੱਚ ਰਾਸ਼ਟਰਪਤੀ। ਉਸ ਨੂੰ ਬ੍ਰਾਹਮਣ ਨੇ ਮੰਦਰ ਦੇ ਵਿੱਚ ਨਹੀਂ ਵੜਨ ਦਿੱਤਾ, ਕਹਿੰਦਾ ਤੂੰ ਸ਼ੂਦਰ ਹੈ। ਜਦ ਕਿ ਪੰਜਾਬ ਦੇ ਵਿੱਚ ਸ਼ੂਦਰ ਭਾਈਚਾਰਾ, ਮਤਲਬ ਕਹਿੰਦਾ ਦਲਿਤ ਭਾਈਚਾਰੇ ਦੇ ਜਥੇਦਾਰ ਵੀ ਨਿਯੁਕਤ ਕੀਤੇ ਗਏ ਕੇਸਗੜ੍ਹ ਸਾਹਿਬ ਦੇ ਤੇ ਹੋਰਨਾਂ ਦੇ। ਬਾਹਰਲੇ ਰਾਜਾਂ ਦੇ ਵਿੱਚ ਕਿਸੇ ਦਲਿਤ ਭਰਾ ਨੂੰ ਘੋੜੀ ਦੇ ਉੱਤੇ ਨਹੀਂ ਚੜ੍ਹਨ ਦਿੰਦੇ, ਗੋਲੀ ਮਾਰ ਕੇ ਮਾਰ ਦਿੱਤਾ, ਬੜੀ ਥਾਈਂ ਕਤਲ ਹੋਏ ਨੇ। ਸਿੱਖਾਂ ਨੇ ਤੁਹਾਨੂੰ ਤਖਤਾਂ ਦੇ ਜਥੇਦਾਰ ਵੀ ਬਣਾ ਛੱਡਿਆ, ਤੁਸੀਂ ਫੇਰ ਵੀ ਭੱਜ ਭੱਜ ਕੇ ਜੈ ਭੀਮ ਜੈ ਭੀਮ। ਜੇ ਦਲਿਤ ਰਹਿ ਕੇ ਹਿੰਦੂਆਂ ਦੇ ਤੁਸੀਂ ਮੰਦਰ ਵਿੱਚ ਨਹੀਂ ਵੜ ਸਕਦੇ, ਤੇ ਜੇ ਪੰਜਾਬ ਦੇ ਵਿੱਚ ਦਲਿਤ ਰਹਿ ਕੇ ਤੁਸੀਂ ਤਖਤਾਂ ਦੇ ਜਥੇਦਾਰ ਬਣ ਸਕਦੇ ਹੋ, ਕੀ ਇਹ ਫਰਕ ਤੁਹਾਡੀ ਸਮਝ ਵਿੱਚ ਨਹੀਂ ਆਉਂਦਾ ਇਹ ਗੱਲ? ਕੀ ਭਰਾਵੋ ਆਪਾਂ ਆਪਣਾ ਦਿਮਾਗ ਪੱਕਾ ਗਹਿਣੇ ਹੀ ਕਰ ਦਿੱਤਾ, ਵੇਚ ਹੀ ਦਿੱਤਾ ਹੈ ਅੰਬੇਦਕਰ ਨੂੰ? ਸਿਆਣੇ ਅਤੇ ਸਮਝਦਾਰ ਬਣੀਏ, ਆਪਣੇ ਦਿਮਾਗ ਦੀ ਵਰਤੋਂ ਕਰੀਏ। ਜੋ ਸਾਨੂੰ ਕੋਈ ਦੱਸਦਾ ਨਾ ਕਿ ਤੂੰ ਕੌਣ ਹੈ, ਉਸ ਨੂੰ ਛੱਡੋ, ਮੈਂ ਕੌਣ ਹੈ ਮੈਨੂੰ ਪਤਾ ਹੈ ਮੈਂ ਕੌਣ ਹੈ। ਗਧਾ ਸ਼ੇਰ ਨੂੰ ਦੱਸਣ ਡਿਆ ਕਿ ਤੂੰ ਵੀ ਗਧਾ ਹੈ, ਕੀ ਗਧੇ ਦੇ ਕਹਿਣ ਦੇ ਉੱਤੇ ਜਿਹੜਾ ਸ਼ੇਰ ਹੈ ਉਹ ਗਧਾ ਬਣ ਜਾਏਗਾ? ਖਾਲਸਾ ਪੰਥ ਦੇ ਵਿੱਚ ਗੁਰੂ ਸਾਹਿਬ ਦੇ ਵੇਲੇ ਤੋਂ ਲੈ ਕੇ ਤੁਹਾਡੇ ਵੱਡੇ ਵਡੇਰਿਆਂ ਨੇ ਵੀ ਕੁਰਬਾਨੀਆਂ ਦਿੱਤੀਆਂ ਨੇ, ਬੇਸ਼ੱਕ ਥੋੜ੍ਹੀਆਂ ਹੋਣਗੀਆਂ ਪਰ ਦਿੱਤੀਆਂ ਨੇ। ਧਰਮ ਸਿੰਘ ਜੀ ਕੌਣ ਸਨ, ਹਿੰਮਤ ਸਿੰਘ ਜੀ ਕੌਣ ਸਨ, ਮੁਹਕਮ ਸਿੰਘ ਜੀ ਕੌਣ ਸਨ, ਸਾਹਿਬ ਸਿੰਘ ਜੀ ਕੌਣ ਸਨ, ਉਹ ਕਦੇ ਇਤਿਹਾਸ ਵੀ ਪੜ੍ਹ ਲਿਆ ਕਰੋ। ਮੋਤੀ ਰਾਮ ਮਹਿਰਾ ਜੀ ਦਾ ਇਤਿਹਾਸ ਵੀ ਪੜ੍ਹ ਲਓ। ਬਾਬਾ ਰਵਿਦਾਸ ਜੀ ਬ੍ਰਾਹਮਣਵਾਦ ਨੂੰ ਗਲੋਂ ਲਾਹ ਰਹੇ ਨੇ ਤੇ ਤੁਸੀਂ ਉਹਨਾਂ ਦੇ ਨਾਮ ਦੇ ਉੱਤੇ ਹੀ ਬਾਬਾ ਰਵਿਦਾਸ ਜੀ ਦੇ ਵਾਲ ਖੋਲ੍ਹ ਕੇ ਉਹਨਾਂ ਦੇ ਮੱਥੇ ਦੇ ਵਿੱਚ ਟਿੱਕਾ ਲਾ ਕੇ ਉਹਨਾਂ ਦੀ ਬੁੱਤ ਪੂਜਾ ਸ਼ੁਰੂ ਕਰਕੇ ਛਤਰ ਝੁਲਾ ਕੇ ਤੇ ਇਟਲੀ ਦੀਆਂ ਬਾਜ਼ਾਰਾਂ ਦੇ ਵਿੱਚ ਜੈ ਹੋ ਜੈ ਹੋ ਕਰਦੇ ਫਿਰਦੇ ਹੋ। ਭਗਤ ਰਵਿਦਾਸ ਜੀ ਨੇ ਸ਼ਬਦ ਦੀ ਕਮਾਈ ਕੀਤੀ ਹੈ, ਪਰਮੇਸ਼ਰ ਦਾ ਨਾਮ ਜਪਿਆ ਹੈ। ਕਿ ਕਿਸੇ ਫੋਟੋ ਦੀ ਪੂਜਾ ਕੀਤੀ ਸੀ ਜਾਂ ਬੁੱਤ ਪੂਜਾ ਕੀਤੀ ਸੀ, ਦੱਸਿਓ। ਤੇ ਆਹ ਜਿਹੜੇ ਬੁੱਤ ਹੁਣ ਲੱਗੇ ਨੇ ਥਾਂ ਥਾਂ ਅੰਬੇਦਕਰ ਦੇ, ਕੀ ਹੈ ਇਹ? ਬੁੱਤ ਪੂਜਾ ਨਹੀਂ? ਜਦ ਗੁਰੂ ਅਰਜਨ ਸਾਹਿਬ ਮਹਾਰਾਜ ਭਗਤ ਰਵਿਦਾਸ ਜੀ ਦੇ ਨਾਮ ਦੇ ਨਾਲ ਭਗਤ ਲਾ ਰਹੇ ਹਨ, ਤੁਹਾਨੂੰ ਕਿਸ ਨੇ ਕੀ ਅਧਿਕਾਰ ਦਿੱਤਾ ਕਿ ਤੁਸੀਂ ਗੁਰੂ ਰਵਿਦਾਸ ਆਖੋ? ਗੁਰੂ ਹਰਿ ਰਾਏ ਸਾਹਿਬ ਜੀ ਦਾ ਆਪਣਾ ਸਕਾ ਪੁੱਤਰ ਰਾਮ ਰਾਏ ਦਿੱਲੀ ਜਾ ਕੇ ਮੁਗਲ ਸ਼ਾਸਕਾਂ ਦੀ ਚਾਪ ਮੁੱਠੀ ਕਰਨ ਲੱਗ ਪਿਆ। ਗੁਰਬਾਣੀ ਦਾ ਸ਼ਬਦ ਬਦਲ ਕੇ ਕਹਿੰਦਾ, ਸ਼ਬਦ ਸੀ ਮਿੱਟੀ ਮੁਸਲਮਾਨ ਕੀ ਪੇੜੈ ਪਈ ਘੁਮਿਆਰ, ਘੜ ਭਾਂਡੇ ਇੱਟਾਂ ਕੀਆਂ ਜਲਦੀ ਕਰੇ ਪੁਕਾਰ। ਜਲਦੀ ਦਾ ਮਤਲਬ ਤਾਂ ਜਲ ਕੇ ਅੱਗ ਵਿੱਚ ਸੜ ਕੇ। ਉਸਨੇ ਮੁਸਲਮਾਨ ਦੀ ਥਾਂ ਤੇ ਕਹਿਤਾ ਨਹੀਂ ਜੀ ਇੱਦਾਂ ਲਿਖਿਆ ਮਿੱਟੀ ਬੇਈਮਾਨ ਕੀ। ਇਸ ਸ਼ਬਦ ਨੂੰ ਬਦਲਣ ਦਾ ਰਾਮ ਰਾਏ ਨੂੰ ਪਤਾ ਕੀ ਸਜ਼ਾ ਮਿਲੀ ਸੀ? ਗੁਰੂ ਸਾਹਿਬ ਨੇ ਕਿਹਾ ਸੀ ਜਿਉਂਦੇ ਜੀ ਮੇਰੇ ਮੱਥੇ ਨਹੀਂ ਲੱਗਣਾ, ਛੇਕ ਦਿੱਤਾ ਸੀ। ਤੇ ਸਤਿਗੁਰੂ ਸੱਚਮੁੱਚ ਜੀਂਦੇ ਜੀ ਉਸ ਦੇ ਮੱਥੇ ਨਹੀਂ ਲੱਗੇ। ਤੁਸੀਂ ਭਗਤ ਦੀ ਥਾਂ ਤੇ ਗੁਰੂ ਲਿਖ ਰਹੇ ਹੋ, ਸਿੱਖ ਚਲੋ ਚੁੱਪ ਹਨ ਅਜੇ ਤੁਹਾਡੇ ਪ੍ਰਤੀ। ਗੁਰਬਾਣੀ ਵਿੱਚ ਕਬੀਰ ਸਾਹਿਬ ਦੇ ਨਾਮ ਨਾਲ ਵੀ ਭਗਤ ਲੱਗਾ ਹੈ, ਬਾਬਾ ਫਰੀਦ ਸਾਹਿਬ ਦੇ ਨਾਮ ਨਾਲ ਵੀ ਭਗਤ ਲੱਗਾ ਹੈ, ਸਾਰਿਆਂ ਭਗਤਾਂ ਦੇ ਨਾਮ ਨਾਲ ਭਗਤ ਲੱਗਾ ਹੈ। ਇਹ ਭਗਤ ਕਿਉਂ ਲੱਗਾ? ਕਿਉਂਕਿ ਉਹਨਾਂ ਨੇ ਇਸੇ ਜਨਮ ਦੇ ਵਿੱਚ ਬੰਦਗੀ ਕਰਕੇ ਪ੍ਰਮਾਤਮਾ ਦੀ ਪ੍ਰਾਪਤੀ ਕੀਤੀ। ਜਦੋਂ ਉਸ ਮੁਕਤ ਹੋਈ ਰੂਹ ਨੂੰ ਪਰਮੇਸ਼ਰ ਆਪਣੀ ਵੱਲੋਂ ਗੱਦੀ ਦੇ ਕੇ ਦੂਸਰੇ ਜਨਮ ਦੇ ਵਿੱਚ ਭੇਜੇ ਤਾਂ ਉਹ ਗੁਰੂ ਦੇ ਰੁਤਬੇ ਦੇ ਉੱਤੇ ਬਹਿੰਦਾ ਹੈ।
ਇਹ ਵੀ ਹੋ ਸਕਦਾ ਕਿ ਗੁਰੂ ਨਾਨਕ ਸਾਹਿਬ ਵੀ ਪਿਛਲੇ ਜਨਮ 'ਚ ਕਬੀਰ ਸਾਹਿਬ ਹੋਣ, ਇਹੀ ਹੋ ਸਕਦਾ ਗੁਰੂ ਅੰਗਦ ਸਾਹਿਬ ਵੀ ਪਿਛਲੇ ਜਨਮ 'ਚ ਰਵਿਦਾਸ ਜੀ ਹੋਣ। ਪਰ ਨਾ, ਸਾਨੂੰ ਜੋ ਦੱਸ ਦਿੱਤਾ ਅਸੀਂ ਉਹ ਸਾਡੇ ਦਿਮਾਗ 'ਚ ਪੱਕੀ ਪੈ ਗਈ ਹੈ। ਪਰ ਜੇ ਭਾਰਤੀ ਹਾਕਮ ਲਗਾਤਾਰ ਉੱਨੀ ਸੌ ਸੰਤਾਲੀ ਤੋਂ ਪ੍ਰੋਪਗੈਂਡਾ ਕਰਨ ਲੱਗਾ ਤੇ ਅਸੀਂ ਵੀ ਚੁੱਪ ਕਰਕੇ ਨਹੀਂ ਬਹਿਣਾ। ਹੁਣ ਅਸੀਂ ਵੀ ਅਸੀਂ ਪ੍ਰੋਪਗੈਂਡਾ ਨਹੀਂ ਕਰ ਰਹੇ, ਅਸੀਂ ਤਾਂ ਸਿੱਧਾ ਸਾਫ਼ ਸੁਥਰਾ ਸਪਸ਼ਟ ਅਤੇ ਸੱਚਾ ਪ੍ਰਚਾਰ ਕਰਨ ਰਹੇ ਹਾਂ। ਮੇਰੀਆਂ ਕਹੀਆਂ ਹੋਈਆਂ ਗੱਲਾਂ ਵਿੱਚੋਂ ਸਾਰੀਆਂ ਨਹੀਂ, ਕੋਈ ਇੱਕ ਹੀ ਗਲਤ ਸਾਬਤ ਕਰ ਦਿਓ। ਅਖੀਰ ਵਿੱਚ ਬੇਨਤੀ ਹੈ ਵੀ ਸਾਰੇ ਭਗਤ ਆਪਣੇ ਹਨ, ਸਾਰੇ ਗੁਰੂ ਵੀ ਆਪਣੇ ਹਨ। ਕੋਈ ਜਿਹੜਾ ਜੱਟ ਭਾਈਚਾਰਾ ਵਾ ਉਹ ਕਿਤੇ ਗੁਰੂ ਸਾਹਿਬ ਕੋ ਤੋਂ ਉਹਨਾਂ ਇਕੱਲਿਆਂ ਦੇ ਥੋੜ੍ਹੀ ਨੇ, ਸਾਰੇ ਸੰਸਾਰ ਦੇ ਹਨ। ਜਿਹੜਾ ਗੁਰੂ ਦੇ ਲੜ ਲੱਗ ਗਿਆ ਉਸੇ ਦੇ ਗੁਰੂ, ਉਹੀ ਸਾਡਾ ਗੁਰੂ, ਮਾਤਾ ਪਿਤਾ ਸਾਡਾ। ਆਪਾਂ ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗੀਏ, ਸਾਰੀ ਗੁਰਬਾਣੀ ਪੜ੍ਹੋ। ਇਕੱਲੇ ਭਗਤ ਰਵਿਦਾਸ ਜੀ ਦੀ ਬਾਣੀ ਤੁਹਾਨੂੰ ਸਿਰੇ ਕਿਵੇਂ ਲਾਏਗੀ? ਬਾਕੀ ਭਗਤਾਂ ਦੀ ਵੀ ਪੜ੍ਹਨੀ ਪੈਣੀ ਹੈ, ਗੁਰੂ ਸਾਹਿਬਾਂ ਦੀ ਲਿਖੀ ਬਾਣੀ ਵੀ ਪੜ੍ਹਨੀ ਪੈਣੀ ਹੈ। ਉਹ ਪੈਨਸਲੀਨ ਦਾ ਵੀ ਡਾਕਟਰ ਸਪੈਸ਼ਲ ਕਹਿੰਦੇ ਨਾ ਕਿ ਭਾਵੇਂ ਤੇਰੇ ਅੰਦਰੋਂ ਰੇਸ਼ਾ ਖਤਮ ਹੋ ਗਿਆ, ਪਰ ਕੋਰਸ ਪੂਰਾ ਕਰਨਾ ਪੈਣਾ, ਸਾਰੀਆਂ ਗੋਲੀਆਂ ਖਾਓ। ਸੋ ਪਰਮੇਸ਼ਰ ਤੱਕ ਪਹੁੰਚਣ ਲਈ ਗੁਰੂ ਗ੍ਰੰਥ ਸਾਹਿਬ ਦਾ ਸਾਰਾ ਹੀ ਕੋਰਸ ਕਰਨਾ ਪੈਣਾ, ਇਕੱਲੇ ਰਵਿਦਾਸ ਜੀ ਦੀ ਬਾਣੀ ਨਾਲ ਗੱਲ ਨਹੀਂ ਤੁਰਨੀ ਅੱਗੇ। ਭਗਤ ਰਵਿਦਾਸ ਜੀ ਮਨੁੱਖਾਂ ਵਿੱਚੋਂ ਨਖੇੜਾ ਖਤਮ ਕਰ ਰਿਹਾ, ਤੁਸੀਂ ਉਹਨਾਂ ਦੇ ਨਾਂ ਦੇ ਉੱਤੇ ਹੀ ਇੱਕ ਨਵੀਂ ਧਿਰ ਬਣਾ ਕੇ ਤੇ ਵੱਖਰਾ ਪੰਥ ਬਣਾ ਕੇ ਬਹਿ ਗਏ। ਕੀ ਭਗਤ ਰਵਿਦਾਸ ਜੀ ਅਗਾਂਹ ਗੱਦੀ ਦੇ ਕੇ ਗਏ ਸੀ? ਜੇ ਗੱਦੀ ਦੇ ਕੇ ਗਏ ਸੀ ਫਿਰ ਦੂਸਰਾ ਗੁਰੂ ਉਹਨਾਂ ਦਾ ਕਿਹੜਾ ਸੀ? ਕੋਈ ਤੱਥ, ਕੋਈ ਸਬੂਤ, ਕੋਈ ਡੇਟ, ਕੋਈ ਤਰੀਕ, ਕੋਈ ਸਾਲ, ਕੋਈ ਮਹੀਨਾ, ਕੋਈ ਗ੍ਰੰਥ। ਮੈਂ ਇਹ ਗੱਲਾਂ ਤੁਹਾਡੇ ਨਾਲ ਤਾਂ ਕਰ ਰਿਹਾ ਕਿ ਤੁਹਾਨੂੰ ਇਸ ਗੱਲ ਦੀ ਸਮਝ ਲੱਗ ਜਾਏ। ਲੋੜ ਹੈ ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗੀਏ, ਸਿੱਖ ਬਣੀਏ, ਗੁਰੂ ਗ੍ਰੰਥ ਸਾਹਿਬ ਨੂੰ ਮੰਨੀਏ। ਸਾਰੇ ਭਗਤਾਂ ਦੀ ਬਾਣੀ ਸਾਡੀ ਗੁਰੂ ਹੈ। ਬਾਣੀ ਗੁਰੂ, ਗੁਰੂ ਹੈ ਬਾਣੀ। ਗੁਰਬਾਣੀ, ਬਾਣੀ ਨੂੰ ਹੀ ਗੁਰੂ ਕਿਹਾ ਹੈ। ਇਸੇ ਲਈ ਗੁਰਬਾਣੀ ਨੂੰ ਹੀ ਗੁਰੂ ਦਸਵੇਂ ਪਿਤਾ ਜੀ ਨੇ ਗੁਰਗੱਦੀ ਦੇ ਦਿੱਤੀ। ਗੁਰੂ ਨਾਨਕ ਪਾਤਸ਼ਾਹ ਤੁਹਾਨੂੰ ਜਾਤ ਪਾਤ ਵਿੱਚੋਂ ਕੱਢ ਕੇ ਤਖਤ ਤੇ ਬਿਠਾ ਰਹੇ ਹਨ ਤੇ ਤੁਸੀਂ ਅੰਬੇਦਕਰ ਵੱਲੋਂ ਲਈ ਹੋਈ ਜਾਤ ਪਾਤ ਨੂੰ ਗਲ ਦੇ ਵਿੱਚ ਹਾਰ ਪਾ ਕੇ ਲਮਕਾਏ ਬੈਠੇ ਜੇ ਤੇ ਖੁਦ ਇਸ ਚੀਜ਼ ਦਾ ਦਾਅਵਾ ਕਰਨ ਰਹੇ ਹੋ ਕਿ ਅਸੀਂ ਦਲਿਤ ਹਾਂ, ਅਸੀਂ ਸ਼ੂਦਰ ਹਾਂ, ਅਸੀਂ ਨੀਚ ਹਾਂ, ਅਸੀਂ ਨੀਵੇਂ ਹਾਂ। ਤੁਸੀਂ ਖੁਦ ਹੀ ਮੰਨ ਰਹੇ ਹੋ ਇਹ। ਸੋ ਇਸ ਬੱਜਰ ਗਲਤੀ ਨੂੰ, ਇਸ ਬੱਜਰ ਕੁਰਹਿਤ ਵਿੱਚ ਸੋਧ ਕਰਕੇ ਸਿਆਣੇ ਬਣੀਏ। ਸਾਰੇ ਇਸ ਤਰ੍ਹਾਂ ਦੇ ਨਹੀਂ ਹਨ, ਮੇਰੇ ਵੀ ਮਿੱਤਰ ਹਨ ਬਹੁਤ ਸਾਰੇ ਹੈ ਕਿ ਦਲਿਤ ਭਾਈਚਾਰਾ, ਮੈਨੂੰ ਮਜਬੂਰੀ 'ਚ ਦਲਿਤ ਭਾਈਚਾਰਾ ਕਹਿਣਾ ਪੈਂਦਾ। ਉਸ ਭਾਈਚਾਰੇ ਵਿੱਚ ਮੇਰੇ ਆਪਣੇ ਕਈ ਮਿੱਤਰ ਨੇ, ਗੁਰਸਿੱਖ ਸੱਜੇ ਹੋਏ ਨੇ, ਉਹ ਇਸ ਚੱਕਰ 'ਚ ਪੈਂਦੇ ਨਹੀਂ, ਉਹ ਮੰਨਦੇ ਨਹੀਂ ਅੰਬੇਦਕਰ ਅੰਬੂਦਕਰ ਨੂੰ। ਸੋ ਇਸ ਕਰਕੇ ਜੈ ਭੀਮ ਨੂੰ ਆਪਾਂ ਛੁੱਟੀਆਂ ਦਈਏ, ਖੁਸ਼ੀ ਬਖਸ਼ੀਏ ਤੇ ਗੁਰੂ ਗੋਬਿੰਦ ਸਿੰਘ ਸਾਹਿਬ ਤੇ ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗੀਏ। ਜਿਹੜੀ ਗੱਲ ਮੈਂ ਸ਼ੁਰੂ 'ਚ ਕਹੀ ਸੀ ਉਹੀ ਦੁਬਾਰਾ ਚੇਤੇ ਕਰਵਾ ਦੇਵਾਂ, ਕਿਉਂਕਿ ਮਨੁੱਖਾਂ ਦਾ ਸਾਡਾ ਚੇਤਾ ਬਹੁਤ ਥੋੜ੍ਹਾ ਹੁੰਦਾ। ਸਤਾਰਾਂ ਮਿੰਟ ਬਾਅਦ ਸਾਨੂੰ ਗੱਲ ਭੁੱਲ ਜਾਂਦੀ ਹੈ। ਵੀਹ ਮਿੰਟ ਦੀ ਮੇਰੀ ਵੀਡੀਓ ਹੋ ਗਈ ਇਹ। ਸੁਦਰਸ਼ਨ ਕਹਿੰਦਾ ਕਿ ਸੀ ਸੁਦਰਸ਼ਨ ਕਹਿੰਦਾ ਜੇ ਹਿੰਦੂ ਨੇ ਰਾਜ ਕਰਨਾ ਤਾਂ ਆਪਣੀ ਗਿਣਤੀ ਵਧਾ ਕੇ ਦੱਸੋ, ਜੇ ਹਿੰਦੂ ਨੇ ਰਾਜ ਕਰਨਾ ਤਾਂ ਸਾਰੇ ਭਾਰਤ ਦੇ ਲੋਕਾਂ ਨੂੰ ਗਰੀਬ ਬਣਾ ਦਿਓ। ਇਹ ਗੱਲ ਤੁਸੀਂ ਭਾਈ ਆਪਣੇ ਦਿਮਾਗ 'ਚ ਪਾ ਲਓ। ਇਸ ਦੇ ਐਨ ਉਲਟ ਗੁਰੂ ਗੋਬਿੰਦ ਸਿੰਘ ਕਹਿ ਕੇ ਗਏ ਨੇ, ਇਨ ਗਰੀਬ ਸਿੱਖਨ ਕੋ ਦੇਊ ਪਾਤਸ਼ਾਹੀ, ਯਾਦ ਕਰੇ ਹਮਰੀ ਗੁਰਿਆਈ। ਫੈਸਲਾ ਤੁਹਾਡੇ ਹੱਥ ਹੈ, ਤੁਹਾਨੂੰ ਪਾਤਸ਼ਾਹੀ ਚਾਹੀਦੀ ਹੈ ਕਿ ਸੁਦਰਸ਼ਨ ਦੀ ਆਰ ਐਸ ਐਸ ਵਿਚਾਰਧਾਰਾ ਦੇ ਮੁਤਾਬਕ ਗਰੀਬੀ ਚਾਹੀਦੀ ਹੈ। ਇਹ ਫੈਸਲਾ ਤੁਸੀਂ ਕਰਨਾ, ਅਸੀਂ ਤਾਂ ਕਰ ਲਿਆ ਫੈਸਲਾ। ਸਾਡਾ ਫੈਸਲਾ ਇਹ ਹੈ ਕਿ ਜੋ ਵਿਪਰ ਕਰ ਰਿਹਾ ਇਸ ਦੇ ਐਨ ਉਲਟ ਅਸੀਂ ਉਹ ਕਰਾਂਗੇ ਜੋ ਸਾਨੂੰ ਗੁਰੂ ਬਾਬਾ ਨਾਨਕ ਤੇ ਦਸਵੇਂ ਪਿਤਾ ਜੀ ਕਹਿ ਕੇ ਗਏ ਹਨ। ਉਹ ਕੀ ਹੈ? ਅਸੀਂ ਸਾਰੇ ਲੋਕਾਂ ਨੂੰ ਅਮੀਰ ਬਣਾਵਾਂਗੇ, ਅਸੀਂ ਆਪਣੀ ਗਿਣਤੀ ਨੂੰ ਵਧਾਉਣ ਦਾ ਚੱਕਰ ਛੱਡੋ, ਅਸੀਂ ਤਾਂ ਇੱਕ ਇੱਕ ਸਵਾ ਸਵਾ ਲੱਖ ਦੇ ਭਾਰੂ ਪੈਣ ਵਾਲੀ ਕੌਮ ਹੈ। ਅਸੀਂ ਗਿਣਤੀਆਂ ਦੇ ਚੱਕਰ 'ਚ ਨਹੀਂ ਪੈਂਦੇ। ਨਾ ਸਾਡੀ ਕੋਈ ਇਹ ਮਨਸ਼ਾ ਹੈ ਕਿ ਰਾਜ ਕੁਝ ਬੰਦਿਆਂ ਦੇ ਹੱਥ ਵਿੱਚ ਹੀ ਰਹੇ, ਨਾ। ਇਹ ਤਾਂ ਗੁਰੂ ਨਾਨਕ ਸਾਹਿਬ ਜੀ ਦੀ ਸਰਬ ਸਾਂਝੀਵਾਲਤਾ ਦੀ ਵਿਚਾਰਧਾਰਾ ਦੇ ਅਨੁਕੂਲ ਹੀ ਗੁਣਤੰਤਰੀ ਰਾਜ ਸਥਾਪਿਤ ਹੋਣਾ ਹੈ। ਜਿਸ ਵਿੱਚ ਗੁਣ ਹੋਵੇਗਾ ਉਹ ਰਾਜ ਕਰ ਲਏਗਾ, ਜਿਸ ਕੋਲ ਗੁਣ ਨਹੀਂ ਹੋਵੇਗਾ ਉਸ ਨੂੰ ਸਾਈਡ 'ਤੇ ਕਰ ਦਿੱਤਾ ਜਾਵੇਗਾ। ਜਾਤ ਪਾਤ ਦੇ ਮੁਕੰਮਲ ਖਾਤਮੇ ਦਾ ਨਾਮ khalsa raj ਬਨਾਮ khalistan ਹੋਣਾ, ਜਿੱਥੇ ਨਾ ਸੁਦਰਸ਼ਨ ਕੁਮਾਰ ਵਰਗੇ ਫਟਕਣੇ ਹਨ ਤੇ ਨਾ ਅੰਬੇਦਕਰ ਵਰਗੇ ਤੇ ਨਾ ਭਾਰਤੀ ਸੰਵਿਧਾਨ। ਸਾਡੇ ਸੰਵਿਧਾਨ ਦਾ ਨਿਰਮਾਤਾ ਅਕਾਲ ਪੁਰਖ ਵਾਹਿਗੁਰੂ ਜੀ ਹਨ, ਗੁਰੂ ਨਾਨਕ ਸਾਹਿਬ ਮਹਾਰਾਜ ਹਨ, ਦਸ ਗੁਰੂ ਸਾਹਿਬਾਨ ਹਨ ਅਤੇ ਸਮੂਹ ਭੱਟਾਂ ਅਤੇ ਗੁਰਸਿੱਖਾਂ ਤੇ ਭਗਤਾਂ ਦੀ ਉਹ ਗੁਰਬਾਣੀ ਹੈ ਜਿਸ ਦਾ ਰੁਤਬਾ ਹੈ ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਜੋ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸ਼ਰਨ ਵਿੱਚ ਆਵੇਗਾ ਉਸ ਦੀ ਜੈ ਜੈਕਾਰ ਹੋਣੀ ਹੈ, ਉਸ ਦੇ ਝੰਡੇ ਬੁਲੰਦ ਹੋਣੇ ਆ, ਉਸੇ ਦੀ ਫਤਿਹ ਹੋਣੀ ਹੈ। ਜੇ ਕੋਈ ਇਸ ਦੇ ਉਲਟ ਕਿਸੇ ਹੋਰ ਵਿਚਾਰਧਾਰਾ ਦੇ ਵਹਿਣ ਵਿੱਚ, ਕਿਸੇ ਜਿੱਲਣ ਵਿੱਚ ਫਸਣਾ ਚਾਹੁੰਦਾ, ਦਲਦਲ ਵਿੱਚ ਜਾਣਾ ਚਾਹੁੰਦਾ, ਉਹਦੇ ਵਾਸਤੇ ਵੀ ਖੁੱਲ੍ਹੀਆਂ ਛੁੱਟੀਆਂ ਵਾ। ਗੁਰੂ ਸਾਹਿਬ ਤੇ ਗੁਰੂ ਦਾ ਖਾਲਸਾ ਪੰਥ ਕਿਸੇ ਨੂੰ ਬਾਂਹ ਫੜ ਕੇ ਖਿੱਚ ਕੇ ਨਹੀਂ ਲਿਆਉਂਦਾ ਵੀ ਤੂੰ ਜ਼ਰੂਰ ਆ, ਵੀ ਭਾਈ ਤੇਰੇ ਤੋਂ ਬਿਨਾਂ ਗੁਜ਼ਾਰਾ ਨਹੀਂ ਹੋਣਾ। ਇਹ ਤਾਂ ਆਪ ਨੂੰ ਆ, ਜੇ ਅਸੀਂ ਸੁੱਖ ਚਾਹੁੰਦੇ ਹਾਂ ਤੇ ਸੁੱਖ ਵਾਲਾ ਪਾਸਾ ਚੁਣ ਲਓ, ਜੇ ਦੁੱਖ ਤੇ ਗਰੀਬੀ ਚਾਹੁੰਦੇ ਆ ਤੇ ਗਰੀਬੀ ਵਾਲਾ ਪਾਸਾ ਚੁਣ ਲਓ। ਇੰਨੀਆਂ ਗੱਲਾਂ ਕਰਦਾ ਹੈ, ਖਿਮਾ ਜਾਚਨਾ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।